ਸਤਿ ਸ਼੍ਰੀ ਅਕਾਲ ਜੀ, ਮੈਂ J C I J F P Kamal Sandhu ਤੇ ਅੱਜ ਜਿਹੜੇ ਇਸ ਜੇਸੀਜ਼ ਆਫ ਲੁਧਿਆਣਾ ਔਰ ਆਪਣੀ ਗਵਰਨਮੈਂਟ ਦੇ ਨਾਲ ਮਿਲ ਕੇ ਪ੍ਰੋਜੈਕਟ ਕਰ ਰਹੇ ਹਾਂ। ਇਸ ਪ੍ਰੋਜੈਕਟ ਦੇ ਵਿੱਚ ਸਾਡੇ ਡੈਂਟਲ ਆਈ ਚੈੱਕਅਪ ਕੈਂਪਸ ਲੱਗਦੇ ਨੇ, ਜੋ ਕਿ ਤੇਈ ਮਾਰਚ ਨੂੰ ਸ਼ਹੀਦੀ ਅ, ਦਿਵਸ ਮਨਾਉਂਦੇ ਹੋਏ ਆਪਣੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਔਰ ਆਪਣੇ ਅ, ਅ, ਇਹਨਾਂ ਤਿੰਨ। ਅੱਜ ਦਾ ਕੈਂਪ ਬਹੁਤ ਵਧੀਆ ਹੈ। ਹੁਣ ਤੱਕ ਦੋ ਸੌ ਤੋਂ ਉੱਪਰ ਚੈੱਕਅਪ ਹੋ ਚੁੱਕੇ ਨੇ, ਆਈ ਚੈੱਕਅਪ ਵੀ ਹੋ ਚੁੱਕੇ ਨੇ, ਡੈਂਟਲ ਚੈੱਕਅਪ ਵੀ ਹੋ ਚੁੱਕੇ ਨੇ ਔਰ ਇਧਰ free of cost medicine, eye drops, blood checkup, ਇਹ ਸਾਰੇ ਉਪਰਾਲੇ ਚੱਲ ਰਹੇ ਨੇ ਔਰ ਜੋ ਕਿ ਲਗਾਤਾਰ ਇਹ ਸਾਡੇ ਪਿਛਲੇ ਦਸ ਸਾਲ ਤੋਂ ਸਾਡਾ ਇਹ ਪ੍ਰੋਜੈਕਟ ਹੈ, ਕਮਿਊਨਿਟੀ ਪ੍ਰੋਜੈਕਟ। ਔਰ ਇਹ ਗੁਰੂ ਅੰਗਦ ਦੇਵ ਜੀ ਚੈਰੀਟੇਬਲ ਹਸਪੀਟਲ ਜਿਹੜਾ ਹੈ, ਇਹ ਪਿਛਲੇ ਦਸ ਸਾਲਾਂ ਤੋਂ Jaycees of Ludhiana under guidance of ਆਪਣੇ ਡਾਕਟਰ ਰਾਜੀਵ ਜੀ ਔਰ under guidance of J C I Ludhiana Queens presidents ਦੇ ਵੱਲੋਂ ਹੁਣ ਤੱਕ ਇਹ ਉਪਰਾਲਾ ਚੱਲ ਰਿਹਾ ਤੇ ਬਾਕੀ ਜੇਸੀਜ਼ ਦੇ ਵੀ ਜਿਹਨੇ ਐਲਓ ਪ੍ਰੈਜ਼ੀਡੈਂਟਸ ਉਹ ਵੀ ਕੰਮ ਕਰ ਰਹੇ ਨੇ ਇਹਦੇ ਨਾਲ।
ਮੈਂ J C I Ludhiana Queens the president J C Kiranjot Sandhu ਹਾਂ ਅਤੇ ਜਿਹੜਾ ਇਹ ਔਰਗਨਾਈਜੇਸ਼ਨ ਹੈ J C I, ਇਹ ਨੋਨ ਪ੍ਰੋਫਿਟ ਔਰਗਨਾਈਜੇਸ਼ਨ ਹੈ ਜਿਹੜਾ ਇੱਥੇ ਹੈਲਪ ਕਰਦਾ ਪਿਆ ਡੀ ਐਮ ਸੀ ਦੇ ਨਾਲ ਅਤੇ ਸਰਬਜੀਤ ਗੋਲਡੀ ਸਰ ਦੇ ਨਾਲ ਸਾਰੇ ਕਮਿਊਨਿਟੀ ਡਿਵਲਪਮੈਂਟ ਦੇ ਵਿੱਚ। ਅਤੇ ਅਸੀਂ ਇੱਧਰ ਕੈਟਰੈਕਟ ਦੇ ਆਪਰੇਸ਼ਨ ਹੋ ਗਿਆ ਅਤੇ ਬਲੱਡ ਡੋਨੇਸ਼ਨ ਕੈਂਪ ਹੋ ਗਏ, ਡੈਂਟਲ ਆਈ ਆਈ ਚੈੱਕਅਪ ਹੋ ਗਏ, ਈਵਨ ਬਲੱਡ ਸ਼ੂਗਰ ਚੈੱਕ ਵੀ ਕਰਦੇ ਹਾਂ ਅਸੀਂ। ਇਹ ਸਾਡੀ ਔਰਗਨਾ ਮਤਲਬ ਇਹਦੇ ਵਿੱਚ ਅਸੀਂ ਦਸ ਸਾਲ ਤੋਂ ਗੁਰੂ ਅੰਗਦ ਦੇਵ ਜੀ ਹੋਸਪਿਟਲ ਦੇ ਵਿੱਚ ਕੰਮ ਕਰਦੇ ਪਏ ਹਾਂ ਅਤੇ ਇਹ ਸਾਡਾ ਕੋਂਸਟੈਂਟਲੀ ਇਹ ਦਿਨ ਮਿੱਥਿਆ ਹੋਇਆ ਤੇਈ ਮਾਰਚ ਦਾ, ਜਿਸ ਦਿਨ ਹ ਹਮੇਸ਼ਾ ਇਹ ਔਰਗਨਾਈਜੇਸ਼ਨ ਹੈਲਪ ਕਰਦੀ ਹੈ।
ਇਹ ਬੜਾ ਅੱਛਾ ਉਪਰਾਲਾ ਹੈ ਜੀ J C I ਜੇਕੋ ਜੇਕੋਮ ਲੁਧਿਆਣਾ ਔਰ ਇਸ ਦੇ ਨਾਲ ਕਾਂਗਰਸ ਕਮੇਟੀ ਵੱਲੋਂ, ਜਿਹਦੇ ਵਿੱਚ ਸਰਬਜੀਤ ਸਿੰਘ ਜੀ ਦਾ ਯੋਗਦਾਨ ਰਿਹਾ, ਉਹਨਾਂ ਵੱਲੋਂ ਮਿਲ ਕੇ ਇਹ ਕੈਂਪ ਲਗਾਇਆ ਗਿਆ। ਔਰ ਇਸ ਕੈਂਪ ਦੇ ਵਿੱਚ ਹੁਣ ਤੱਕ ਤਿੰਨ ਸੌ ਚਾਰ ਸੌ ਲੋਕ ਆ ਚੁੱਕੇ ਨੇ, ਜਿਹਦੇ ਵਿੱਚ ਡੈਂਟਲ ਦੇ ਵਿੱਚ ਹੀ ਅਸੀਂ ਬਹੁਤ ਜ਼ਿਆਦਾ ਵੱਡੇ ਨੰਬਰ ਦੇ ਵਿੱਚ ਰਜਿਸਟ੍ਰੇਸ਼ਨ ਕਰ ਚੁੱਕੇ ਹਾਂ। ਆਈਸ ਦੇ ਲਗਭਗ ਦੋ ਸੌ ਪੇਸ਼ੈਂਟਸ ਨੂੰ ਚੈੱਕਅਪ ਹੋ ਚੁੱਕਿਆ ਔਰ ਬਾਕੀ ਦੇਖੋ ਬਾਹਰ ਕਿੰਨੀ ਭੀੜ ਹਜੇ ਖੜ੍ਹੀ ਹੈ। ਔਰ ਇਹ ਸਾਰਾ ਉਪਰਾਲਾ ਦੇਖੋ ਇੱਕ ਸਾਰੇ ਮੈਂਬਰਸ ਨੇ ਮਿਲ ਕੇ ਮਿਹਨਤ ਕੀਤੀ ਹੋਈ ਹੈ ਔਰ ਇਹਦੇ ਵਿੱਚ ਜਿਹੜੇ ਉਹਨਾਂ ਦੀ ਪਿਛਲੇ ਇੱਕ ਹਫ਼ਤੇ ਦੀ ਮਿਹਨਤ ਹੈ ਔਰ ਉਸ ਤੋਂ ਇਲਾਵਾ ਜਿਹੜੇ ਇੱਥੇ ਦੀ ਜ ਆਮ ਲੋਕ ਨੇ, ਉਹਨਾਂ ਨੂੰ ਇਸ ਦਾ ਬੜਾ ਬੈਨੀਫਿਟ ਹੋ ਰਿਹਾ। ਹੁਣ ਤੱਕ ਅਸੀਂ ਕੈਟਰੈਕਟ ਦੇ ਬਹੁਤ ਸਾਰੇ ਆਪਰੇਸ਼ਨਸ ਰਜਿਸਟਰ ਕਰ ਚੁੱਕੇ ਹਾਂ, ਜਿਹਦੇ ਕਿ ਡੀ ਐਮ ਸੀ ਦੇ ਡਾਕਟਰਸ ਇਹਦੇ ਵਿੱਚ ਫ੍ਰੀ ਦੇ ਵਿੱਚ ਉਹਨਾਂ ਦੇ ਆਪਰੇਟ ਕਰਕੇ ਦੇਣਗੇ। ਔਰ ਇਹ ਇੱਕ ਚੈਰਿਟੀ ਦੇ ਕਹਿ ਲਓ ਜਾਂ ਨੋਬਲ ਕੌਜ਼ ਹੈ, ਜਿਹੜਾ ਕਿ ਸੁਸਾਇਟੀ ਦੇ ਵਿੱਚ ਲਗਾਤਾਰ ਚੱਲਣਾ ਚਾਹੀਦਾ ਹੈ।
ਮੇਰਾ ਨਾਮ ਡਾਕਟਰ ਦੀਪਿਕਾ ਸਿੰਘ ਹੈ ਤੇ ਮੈਂ J C I Ludhiana Queens ਦੇ ਚੈਪਟਰ ਤੋਂ ਤੇ ਜੇਕੌਮ ਦੇ ਚੈਪਟਰ ਤੋਂ ਡਾਕਟਰ ਰਾਜੀਵ ਅਗਰਵਾਲ ਜੀ, ਜਿਨ੍ਹਾਂ ਨੇ ਇੱਥੇ ਚੈਰੀਟੇਬਲ ਹਸਪੀਟਲ ਦੇ ਥਰੂ ਦੰਦਾਂ ਤੇ ਅੱਖਾਂ ਦਾ ਕੈਂਪ ਲਗਾਇਆ, ਉਹਨਾਂ ਨੂੰ ਸਪੋਰਟ ਕਰਨ ਲਈ ਅਸੀਂ ਆਏ ਹਾਂ ਤੇ ਬਹੁਤ ਵਧੀਆ ਚੱਲ ਰਿਹਾ। ਹੁਣ ਤੱਕ ਬਹੁਤ ਹੀ ਲੋਕਾਂ ਦਾ ਅਸੀਂ ਇੱਥੇ ਇਲਾਜ ਕਰ ਚੁੱਕੇ ਹਾਂ। ਫ੍ਰੀ ਦੇ ਵਿੱਚ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ, ਆਪਰੇਸ਼ਨ ਕੀਤੇ ਜਾ ਰਹੇ ਆ। ਡੀਐਮਸੀ ਦੇ ਡਾਕਟਰ ਗੁਰਵਿੰਦਰ ਸਿੰਘ ਜੀ ਵੀ ਨੇ, ਗੁਰਵਿੰਦਰ ਸਿੰਘ, ਗੁਰਵਿੰਦਰ ਕੌਰ ਜੀ ਨੇ ਤੇ ਇਹਦੇ ਨਾਲ ਹੀ ਸਰਬਜੀਤ ਸਿੰਘ ਗੋਲਡੀ ਵੀ ਇਹਨਾਂ ਦੇ ਨਾਲ ਸਾਡੀ ਹੈਲਪ ਕਰ ਰਹੇ ਨੇ ਤੇ ਇਹ ਬੜਾ ਹੀ ਵਧੀਆ ਕੈਂਪ ਚੱਲ ਰਿਹਾ ਹੈ ਤੇ ਇਲਾਕਾ ਨਿਵਾਸੀ ਬੜੇ ਖੁਸ਼ ਪ੍ਰਤੀਤ ਹੋ ਰਹੇ ਨੇ।
ਕਿੱਦਾਂ ਦਾ ਦੇਖ ਰਹੇ ਹੋ ਕੈਂਪ?
ਲੱਗਣੇ ਚਾਹੀਦੇ ਤਾਂ ਸ਼ਹੀਦੀ ਦਿਨ ਨੂੰ ਲਾਇਆ ਗਿਆ, ਕਿੱਦਾਂ ਲੱਗਦਾ?
ਸ਼ਹੀਦੀ ਦਿਵਸ ਨੂੰ ਲਗਾਇਆ ਗਿਆ ਹੈ ਸ਼ਹੀਦੀ ਦਿਵਸ ਦੇ ਉਪਲਕਸ਼ ਦੇ ਵਿੱਚ, ਜੋ ਕਿ ਲੱਗਣੇ ਹੀ ਚਾਹੀਦੇ ਨੇ। ਲੋਕਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਅਤੇ ਸਾਡਾ ਇੱਕ ਯੋਗਦਾਨ ਹੁੰਦਾ ਕ੍ਰਾਂਤੀਕਾਰੀਆਂ ਦੇ ਪ੍ਰਤੀ।